ਆਸਾ ਘਰ ਸਤਵਾਂ ਮਹੱਲਾ ਪੰਜਵਾ। ਹਰ ਕਾ ਨਾਮ ਹਿਰਦੈ ਨਿਤ ਧਿਆਈ।
ਬਾਬੇ ਮਹਾਂਦੇਵ ਦਾ ਸਰੀਰ ਜਦੋਂ ਸ਼ਾਂਤ ਹੋ ਗਿਆ, ਉਸ ਵੇਲੇ ਮਹਾਰਾਜ ਸਾਹਿਬ ਜੀ ਨੇ ਅਰਦਾਸ ਕੀਤੀ ਵਾਹਿਗੁਰੂ ਦੇ ਅੱਗੇ ਕਿ ਇਸ ਪ੍ਰਕਾਰ ਸਾਰਿਆਂ ਸਾਥੀਆਂ ਨੂੰ, ਸੰਬੰਧੀਆਂ ਨੂੰ ਮਹਾਰਾਜ ਦੀ ਸ਼ਰਨ ਦੇ ਕੇ ਤਾਰਨਾ ਹੈ। ਇਹ ਉਸ ਵੇਲੇ ਸੱਚੇ ਪਾਤਸ਼ਾਹ ਜੀ ਨੇ ਸ਼ਬਦ ਉਚਾਰਨ ਕੀਤਾ। ਸੱਤਵੇਂ ਘਰ ਚ ਉਚਾਰਦੇ ਹਨ ਪੰਜਵੇਂ ਪਾਤਸ਼ਾਹ।
ਹਰ ਕਾ ਨਾਮ ਹਿਰਦੈ ਨਿਤ ਧਿਆਈ।
ਇਹ ਭਾਈ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਨੂੰ ਨਿਤਾ ਪ੍ਰਤੀ ਧਿਆਉਣਾ ਕਰੀਏ।
ਸੰਗੀ ਸਾਥੀ ਸਗਲ ਤਰਾਈ।
ਜਿਹੜੇ ਸੰਗਤ ਕਰਨ ਵਾਲੇ ਹਨ, ਸਾਥੀ ਭਾਈ ਹਨ, ਇਹ ਸੰਗਤ ਕਰਨ ਵਾਲੇ ਸੰਗੀ ਸਾਥੀ, ਮਨ ਕਰਕੇ ਸੰਗੀ, ਬਾਣੀ ਕਰਕੇ ਸਾਥੀ, ਉਹਨਾਂ ਨੂੰ ਸਾਰਿਆਂ ਨੂੰ ਤਾਰ ਦਈਏ ਇਸ ਪ੍ਰਕਾਰ।
ਗੁਰ ਮੇਰੇ ਸੰਗ ਸਦਾ ਹੈ ਨਾਲੇ।
ਸਤਿਗੁਰੂ ਨਾਨਕ ਦੇਵ ਸਾਹਿਬ ਸਦੇ ਸਾਡੇ ਨਾਲ ਹਰ ਵਕਤ ਹਨ।
ਸਿਮਰ ਸਿਮਰ ਤਿਸ ਸਦਾ ਸੰਭਾਲੇ।
ਤਿੰਨਾਂ ਸਤਿਗੁਰਾਂ ਦਾ ਸਿਮਰਨੇ ਯੋਗ Simran ਕਰਕੇ ਹਰ ਵਕਤ ਮਨ ਬਾਣੀ ਸਰੀਰ ਕਰਕੇ ਚੇਤੇ ਕਰਦੇ ਰਹੀਏ ਮਹਾਰਾਜ ਨੂੰ।
ਰਹਾਉ ਤੇਰਾ ਕੀਆ ਮੀਠਾ ਲਾਗੈ।
ਤਤੀਆਂ ਲੋਹਾਂ ਤੇ ਬੈਠ ਕੇ ਵੀ ਇਹ ਬਚਨ ਕਹੇ ਸਨ ਤੇ ਮਹਾਦੇਵ ਦੀ ਚੜ੍ਹਾਈ ਵੇਲੇ ਵੀ ਇਹ ਸ਼ਬਦ ਉਚਾਰਿਆ ਹੈ, ਹੇ ਮੇਰੇ ਵਾਹਿਗੁਰੂ, ਆਪ ਦਾ ਕੀਤਾ ਹੋਇਆ ਇਹ ਮਿੱਠਾ ਸਾਨੂੰ ਪਿਆਰਾ ਲੱਗਦਾ ਹੈ।
ਹਰ ਨਾਮ ਪਦਾਰਥ ਨਾਨਕ ਮੰਗੈ।
ਅਸੀਂ ਹੇ ਸੱਚੇ ਪਾਤਸ਼ਾਹ ਆਪਦੇ ਨਾਮ ਰੂਪੀ ਪਦਾਰਥ ਨੂੰ ਮੰਗਦੇ ਹਾਂ, ਕਿਰਪਾ ਕਰਕੇ ਨਾਮ ਰੂਪ ਪਦਾਰਥ ਦੇ ਕੇ ਸਾਨੂੰ ਨਿਹਾਲ ਕਰੋ। ਸਤਿਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਫਰਮਾਉਂਦੇ ਹਨ,
ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ।
ਮੀਠਾ ਲਾਗੈ ਹਰ ਨਾਮ ਪਦਾਰਥ ਨਾਨਕ ਮੰਗੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਆਸਾ ਮਹੱਲਾ ਪੰਜਵਾ। ਸਾਧੂ ਸੰਗਤ ਤਰਿਆ ਸੰਸਾਰ।
ਸਤਿਗੁਰੂ ਸੱਚੇ ਪਾਤਸ਼ਾਹ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਕਿਰਪਾ ਕਰਕੇ ਫਰਮਾਉਂਦੇ ਹਨ, ਜਿਨ੍ਹਾਂ ਪੁਰਖਾਂ ਨੂੰ ਸਾਧੂ ਨਾਲੋਂ ਸ੍ਰੇਸ਼ਟ ਸ੍ਰੇਸ਼ਟ ਜਿਨ੍ਹਾਂ ਨੂੰ ਸਾਸ ਗਰਾਸ ਨਹੀਂ ਭੁੱਲਦਾ, ਉਹਨਾਂ ਦੀ ਸੰਗਤ ਕੀਤੀ ਹੈ। ਧੰਨ ਧੰਨ ਭਾਗਤ ਨ ਸਾਧ ਜਨਾ ਹਰ Kirtan ਗਾਏ ਗੁਣੀ ਜਨ ਬਣਤੇ ਆ। ਸਾਧੂਆਂ ਦੀ ਸੰਗਤ ਕਰਕੇ ਇਹ ਸੰਸਾਰ ਤੋਂ ਤਰ ਗਿਆ ਹੈ।
ਹਰ ਕਾ ਨਾਮ ਮਨਹਿ ਆਧਾਰ।
ਜਿਨ੍ਹਾਂ ਨੂੰ ਭਾਈ ਪਰਮੇਸ਼ਰ ਦੇ ਨਾਮ ਨੂੰ ਆਪਣੇ ਮਨ ਦਾ ਆਸਰਾ ਬਣਾਇਆ ਹੈ।
ਚਰਨ ਕਮਲ ਗੁਰਦੇਵ ਪਿਆਰੇ।
ਗੁਰਦੇਵ ਸੱਚੇ ਪਾਤਸ਼ਾਹ Guru_Nanak_Dev ਜੀ ਦੇ ਜਿਹੜੇ ਚਰਨ ਕਮਲ ਹੈ, ਜਿਨ੍ਹਾਂ ਦੇ ਮਨ 'ਚ ਪਿਆਰੇ ਲੱਗੇ ਹਨ,
ਪੂਜਹਿ ਸੰਤ ਹਰ ਪ੍ਰੀਤ ਪਿਆਰੇ।
ਉਹ ਸੰਤ ਭਗਤ ਭਾਈ ਬੁੱਢਾ ਸਾਹਿਬ ਆਦਿਕ ਗੁਰਮੁਖ ਪਿਆਰੇ ਪੂਜਦੇ ਹਨ, ਜੋ ਹਰੀ ਅਕਾਲ ਪੁਰਖ ਦੀ ਪ੍ਰੀਤੀ ਦੇ ਪਿਆਰੇ ਹਨ।
ਰਹਾਉ। ਜਾ ਕੈ ਮਸਤਕ ਲਿਖਿਆ ਭਾਗ,
ਜਿਨ੍ਹਾਂ ਦੇ ਮੱਥੇ ਤੇ ਸਿਰੋਮਣੀ ਭਾਗ ਕਰਮ ਲਿਖਿਆ ਹੋਇਆ ਪਰਮੇਸ਼ਰ ਨੇ।
ਕਹੋ ਨਾਨਕ ਤਾ ਕਾ ਥਿਰ ਸੁਹਾਗ।
ਸਤਿਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਗੁਰੂ ਨਾਨਕ ਪੰਜਵੇਂ ਉਚਾਰਦੇ ਹਨ, ਉਹਨਾਂ ਦਾ ਭਾਈ ਫਿਰ ਇਸ਼ਟ ਰਹਿਣ ਵਾਲਾ ਸੁਹਾਗ ਆਨੰਦ ਹੈ।
ਆਸਾ ਮਹੱਲਾ ਪੰਜਵਾ। ਮੀਠੀ ਆਗਿਆ ਪਿਰ ਕੀ ਲਾਗੀ।
ਇਹਦੇ ਚ ਸਮਤੀ ਦਾ ਸੰਵਾਦ ਹੈ। ਭਾਵ ਭਗਤੀ ਜਿਨ੍ਹਾਂ ਜਗਿਆਸਿਆਂ ਨੂੰ ਮਹਾਰਾਜ ਨੇ ਬਖਸ਼ੀ ਹੈ ਤੇ ਸਮਤੀ ਜਿਨ੍ਹਾਂ ਦੇ ਅੰਦਰ ਪ੍ਰਗਟ ਹੋਈ ਹੈ, ਉਹਨਾਂ ਅੰਦਰ ਵਿਵੇਕ ਦੀ ਪ੍ਰਾਪਤੀ ਹੈ, ਕੁਮਤੀ ਜਿਨ੍ਹਾਂ ਦੀ ਨਿਵਰਤ ਹੋਈ ਹੈ, ਉਹ ਅਵਸਥਾ ਨੂੰ ਕਥਨ ਕਰਦੇ ਹਨ ਇਸ ਵਿੱਚ।
ਮੀਠੀ ਆਗਿਆ ਪਿਰ ਕੀ ਲਾਗੀ,
ਹੇ ਸਖੀ, ਜਿਨ੍ਹਾਂ ਨੂੰ ਆਪਣੇ ਪਤੀ ਅਕਾਲ ਪੁਰਖ ਵਾਹਿਗੁਰੂ ਦੀ ਆਗਿਆ ਜੋ ਰਜਾ ਹੈ, ਇਹ ਮਿੱਠੀ ਪਿਆਰੀ ਲੱਗ ਆਈ ਹੈ।
ਸੌਕਨ ਘਰ ਕੀ ਕੰਤ ਤਿਆਗੀ।
ਘਰ ਕੌਣ ਸਰੀਰ ਦੇ ਅੰਦਰ, ਘਰ ਅੰਤःਕਰਨ ਦੇ ਅੰਦਰ ਜਿਹੜੀ ਸੌਕਣ 100 ਕਣ ਪਿਆ ਹੋਵੇ, ਜਿਹਦੇ ਅੱਖਾਂ ਵਿੱਚ ਇਹੀ ਜਿਹੀ ਸੌਕਣ ਹੁੰਦੀ ਹੈ, ਹੁੰਦੀ ਤਾਂ ਸਬਤਨ ਹੈ ਨਾ ਸ਼ਬਦ ਸਵਾਏ ਪਤੀ ਵਾਲੀ ਆਪਣੇ ਵਾਲੀ ਪਿਆਰੀ, ਪਰ ਸੌਕਣ 100 ਕਣ ਜਿਹਦੇ ਅੰਦਰ ਈਰਖਾ ਦਾ ਪਿਆ ਹੋਵੇ, ਉਹ ਸੌਕਣ ਕੁਮਤੀ ਸੀ ਅਤੇ ਕੁਬੁੱਧੀ ਸੀ। ਉਹ ਘਰ ਸਰੂਪ ਦੀ ਪ੍ਰਾਪਤੀ ਨਹੀਂ ਸੀ ਹੋਣ ਦਿੰਦੀ ਅੰਤःਕਰਨ ਦੇ ਅੰਦਰ, ਉਹ ਪਤੀ ਸਾਖੀ ਚੇਤਨ ਤਿਆਗ ਦਿੱਤੀ ਹੈ।
ਪ੍ਰੈ ਸੁਹਾਗਨ ਸੀਗਾਰ ਕਰੀ,
ਪਿਆਰੇ ਅਕਾਲ ਪੁਰਖ ਨੇ ਸੁਹਾਗਣ ਸਤ ਵਾਲੀ ਜਾਣ ਕਰਕੇ, ਦੇਵੀ ਖਿਮਾ ਸ਼ਿੰਗਾਰ ਕਾਮਣ ਤਨ ਪਹਿਰੇ ਆਦਿ ਗੁਣਾਂ ਵਾਲੀ ਜਾਣ ਕਰਕੇ ਸੁਹਾਗਣ ਬਣਾ ਲਿਆ, ਆਨੰਦ ਦੇ ਸਹਿਤ ਬਣਾ ਲਿਆ, ਸ਼ੁਭ ਗੁਣਾਂ ਦੇ ਸ਼ਿੰਗਾਰ ਨੂੰ ਕਰਾ ਕੇ।
ਮਨ ਮੇਰੇ ਕੀ ਤਪਤ ਹਰੀ।
ਹੇ ਸਖੀ, ਸਾਡੇ ਮਨ ਦੇ ਅੰਦਰ ਜਿਹੜੀ ਵਿਛੋੜੇ ਦੀ ਤਪਸ਼ ਸੀ, ਉਹ ਸੱਚੇ ਪਾਤਸ਼ਾਹ ਨੇ ਹਰ ਦਿੱਤੀ, ਮੇਟ ਦਿੱਤੀ ਹੈ।
ਭਲੋ ਭਇਓ ਪਿਰੈ ਕਹਿਆ ਮਾਨਿਆ।
ਇਹ ਬਹੁਤ ਹੀ ਅੱਛਾ ਹੋ ਗਿਆ। ਪਤੀ ਅਕਾਲ ਪੁਰਖ ਨੇ ਸਾਡਾ ਕਿਹਾ ਹੋਇਆ ਜੋ ਬੇਨਤੀ ਸੀ, ਕਹੀ ਹੋਈ ਬੇਨਤੀ ਨੂੰ ਮੰਨ ਲਿਆ ਹੈ।
ਸੂਖ ਸਹਿਜ ਇਸ ਘਰ ਕਾ ਜਾਣਿਆ।
ਅਸੀਂ ਇਸ ਕਰਕੇ ਘਰ ਸਰੀਰ ਦੇ ਅੰਦਰ ਜੋ ਘਰ ਸਰੂਪ ਦਾ ਸਹਿਜ ਅਚੁੱਤ ਸੁਖ ਹੈ, ਜੋ ਗਿਰਨ ਤੋਂ ਰਹਿਤ ਸੁਖ ਹੈ, ਉਹ ਇਸ ਘਰ ਦੇ ਸਾਧ ਸੰਗਤ ਰੂਪੀ ਘਰ ਕਰਕੇ ਸਰੂਪ ਰੂਪੀ ਘਰ ਦਾ ਅਸੀਂ ਜਾਣ ਲਿਆ ਹੈ।
ਰਹਾਉ। ਹਉ ਬੰਦੀ ਪ੍ਰੈ ਖਿਜਮਤਦਾਰ,
ਧੰਨ ਉਹ ਰਾਣੀ ਹੁੰਦੀ ਹੈ ਜਿਹੜੀ ਪਾਤਸ਼ਾਹ ਦੇ ਅੱਗੇ ਹੱਥ ਜੋੜ ਕੇ ਨਮਸਕਾਰ ਕਰੇ ਤੇ ਆਪ ਟਹਿਲ ਕਰੇ ਗੋਲੀਆਂ ਨੂੰ ਹਟਾ ਕੇ। ਇਸੇ ਪ੍ਰਕਾਰ ਹਉ ਬੰਦੀ, ਮੈਂ ਮਾਰਾ ਬੰਦੀ ਦਾਸੀ ਹਾਂ ਆਪ ਕੀ।
ਪਰੇ ਖਿਜਮਤਦਾਰ।
ਇਹ ਪ੍ਰੇਪਤੀ ਅਕਾਲ ਪੁਰਖ ਪਿਆਰੇ, ਮੈਂ ਖਿਜਮਤਦਾਰ ਦਾਸੀਆਂ, ਖਿਜਮਤ ਦਾ ਟਹਿਲ ਕਰਨ ਵਾਲੀ ਆਪ ਦੀ Simran ਭਜਨ ਰੂਪ ਟਹਿਲ ਕਰਨਾ, ਆਪ ਜਪਣਾ ਤੇ ਜਪਾਉਣਾ।
ਉਹ ਅਵਿਨਾਸੀ ਅਗਮ ਅਪਾਰ।
ਉਹ ਵਾਹਿਗੁਰੂ ਤੂੰ ਕੈਸਾ ਹੈ, ਅਬਿਨਾਸੀ ਨਾਸ ਤੋਂ ਰਹਿਤ ਹੈ, ਅਗਮ ਮਨ ਦੇ ਸੰਕਲਪ ਵਿਕਲਪ ਦਾ ਵਿਸ਼ਾ ਨਹੀਂ, ਗਮਤਾ ਤੋਂ ਰਹਿਤ ਹੈ, ਸ਼ਾਸਤਰਾਂ ਕਰਕੇ ਵੀ ਅਕੰਮ ਹੈ, ਪ੍ਰਕਿਰਤੀ ਦੇ ਪਾਰਾਵਾਰ ਤੋਂ ਵੀ ਰਹਿਤ ਹੈ।
ਲੈ ਪੱਖਾ ਪ੍ਰੇ ਝੱਲੋ ਪਾਏ।
ਹੇ ਸਖੀਏ, ਗਰਮੀ ਦੀ ਰੁੱਤ ਵਿੱਚ ਲੈ ਕੇ ਮੈਂ ਪਤੀ ਨੂੰ ਪੱਖਾ ਆਪ ਲੈ ਕੇ ਦਾਸੀਆਂ ਦੀ ਨੇ ਝੱਲ ਪਾਉਣੀ ਹਾਂ। ਇਹ ਮੈਨੂੰ ਗੁਣ ਮਹਾਰਾਜ ਸਾਹਿਬ ਨਿਮਰਤਾ ਦਾ ਬਖਸ਼ਿਆ। ਜੇ ਝੱਲ ਪਾਉਣ ਕਰਕੇ ਜਿਵੇਂ ਭਾਈ ਕਪੂਰ ਸਿੰਘ ਜੀ ਨੂੰ ਨਵਾਬੀ ਸਿੰਘਾਂ ਨੇ ਦਿੱਤੀ ਸੀ, ਸਿੰਘ ਸਾਂਭਦੇ ਨਹੀਂ ਸੀ, ਪਰ ਪੱਖੇ ਦੀ ਸੇਵਾ ਕਰਕੇ ਵੀ ਸੇਵਕ ਦੀ ਚੀਜ਼ ਹੈ। ਭਾਈ ਸੁਬੇਗ ਸਿੰਘ ਜੀ ਜਦੋਂ ਤੁਰਕਾਂ ਨੇ ਈਨ ਮੰਨ ਕੇ ਕਪੂਰਥਲੇ ਦੀ ਨਵਾਬੀ ਭੇਜੀ ਹੈ, ਭਾਈ ਕਪੂਰ ਸਿੰਘ ਜੀ ਲੈਂਦੇ ਨਹੀਂ ਸੀ। ਸਿੰਘਾਂ ਨੇ ਕਿਹਾ ਸੇਵਕ ਦੀ ਚੀਜ਼ ਹੈ, ਖਾਲਸੇ ਨੂੰ ਤਾਂ ਲੈਣੀ ਨਹੀਂ, ਤੁਰਕਾਂ ਦੀ ਦਿੱਤੀ, ਜੋ ਗੁਰੂ ਸਾਹਿਬ ਸਾਨੂੰ ਬਖਸ਼ਣਗੇ ਅਸੀਂ ਆਪ ਮਾਲਕ ਬਣਾਂਗੇ। ਇਸ ਪ੍ਰਕਾਰ ਉਹ ਕਪੂਰ ਸਿੰਘ ਕਹਿਣ ਲੱਗਾ ਕਿ ਮੇਰੇ ਪਾਸੋਂ ਖਾਲਸਾ ਜੀ ਪੱਖੇ ਦੀ ਸੇਵਾ ਨਾ ਖੋਏ। ਕਹਿਣ ਲੱਗੇ ਪੱਖੇ ਦੀ ਸੇਵਾ ਵੀ ਕਰੀ ਜਾਓ, ਇਹ ਸੇਵਕ ਦੀ ਚੀਜ਼ ਹੈ। ਇਸ ਪ੍ਰਕਾਰ ਪੱਖਾ ਕਰਨੇ ਕਰਕੇ ਭਾਈ ਕਪੂਰ ਸਿੰਘ ਨੂੰ ਨਵਾਬੀ ਕਪੂਰਥਲੇ ਦੀ ਮਿਲੀ ਸੀ। ਇਸੇ ਪ੍ਰਕਾਰ ਸਾਧ ਸੰਗਤ ਜੀ, ਲੈ ਪੱਖਾ ਪਰੇ ਝੱਲੋਂ ਪਾਏ, ਪੱਖਾ ਲੈ ਕੇ ਪਿਆਰੇ ਅਕਾਲ ਪੁਰਖ ਨੂੰ ਝੱਲ ਪਾਉਣਾ ਕਰੀਏ। ਪੱਖਾ ਕੀ? ਪ੍ਰੇਮ ਰੂਪੀ ਪੱਖਾ ਲੈ ਕੇ, ਜਿਹੜਾ ਪੱਖ ਲੈਣਾ ਮਹਾਰਾਜ ਦੀ ਸ਼ਰਨ ਲੈਣੀ ਹੈ, ਹੋਰ ਸਾਰੇ ਪੱਖ ਛੱਡ ਦੇਣੇ ਹੈ, ਇਹ ਪਿਆਰੇ ਨੂੰ ਪ੍ਰੇਮ ਰੂਪੀ ਪਾਉਣ ਦੀ ਝੱਲ ਪਾਉਣਾ ਕਰੀਏ।
ਭਾਗ ਗਏ ਪੰਚ ਦੂਤ ਲਾਵੇ।
ਜਦੋਂ ਇਸ ਤਰ੍ਹਾਂ ਦੇ ਟਹਿਲੂਏ ਬਣ ਗਏ, ਸਾਧ ਸੰਗਤ ਦੀ ਟਹਿਲ ਕਰਨ ਵਾਲੇ ਮਹਾਰਾਜ ਬਣਾ ਲਏ, ਉਸ ਵੇਲੇ ਜਿਹੜੇ ਪੰਜੇ ਦੂਤ ਕਾਮ ਕ੍ਰੋਧ ਲੋਭ ਮੋਹ ਹੰਕਾਰ ਸੀ, ਇਹ ਲਾਵਿਆਂ ਦੀ ਨਿਆਈ ਜਿਵੇਂ ਖੇਤੀ ਨੂੰ ਕੱਟਣ ਵਾਲੇ ਲਾਵੇ ਹੁੰਦੇ ਹੈ, ਹਿਰਦੇ ਬੁੱਧੀ ਰੂਪ ਧਰਤੀ ਵਿੱਚੋਂ ਸੁਭ ਗੁਣਾ ਰੂਪੀ ਖੇਤੀ ਨੂੰ ਕੱਟਣ ਵਾਲੇ ਲਾਵੇ ਸੀ, ਉਹ ਭੱਜ ਗਏ ਹਨ।
ਨਾ ਮੈਂ ਕੁਲ ਨਾ ਸੋਭਾਵੰਤ।
ਹੇ ਸਖੀਓ, ਮੇਰੀ ਕੁਲ ਵੀ ਚੰਗੀ ਨਹੀਂ ਸੀ, ਕੋਈ ਅਚੁੱਤ ਕੁਲ ਵੀ ਨਹੀਂ ਸੀ, ਤੇ ਨਾ ਸੋਭਾ ਭਗਤੀ ਵਾਲੀ ਸਾਂ ਮੈਂ।
ਕਿਆ ਜਾਣਾ ਕਿਉ ਭਾਨੀ ਕੰਤ।
ਇਹ ਕੀ ਜਾਣਾ ਮੈਂ ਕਿਸ ਪ੍ਰਕਾਰ ਕੰਤਪਤੀ ਅਕਾਲ ਪੁਰਖ ਨੂੰ ਭਾਗ ਚੰਗੀ ਲੱਗਿਆਈ ਹਾਂ ਮੈਂ।
ਮੋਹਿ ਅਨਾਥ ਗਰੀਬ ਨਿਮਾਨੀ।
ਮੈਂ ਤਾਂ ਨਾਲ ਯਤੀਮ ਸਾਂ, ਮੇਰਾ ਸੰਤੋਖ ਰੂਪੀ ਪਿਤਾ ਵੀ ਕਾਇਮ ਨਹੀਂ, ਮੇਰੀ ਖਿਮਾ ਰੂਪੀ ਮਾਤਾ ਵੀ ਨਹੀਂ, ਮੈਂ ਐਸੀ ਯਤੀਮ ਹਾਂ, ਗਰੀਬ ਹਾਂ, ਨਾਮ ਰੂਪੀ ਧਨ ਤੋਂ ਹੀਣੀ ਹਾਂ, ਨਿਮਾਣੀ ਸੁਭ ਗੁਣਾਂ ਦੇ ਸਤਕਾਰ ਦੇ ਸਹਿਤ ਵੀ ਨਹੀਂ ਹਾਂ।
ਕੰਤ ਪਕਰ ਹਮ ਕੀਨੀ ਰਾਨੀ।
ਕੰਤ ਪਤੀ ਨੇ ਪਕੜ ਕਰਕੇ ਹਮਾਰੇ ਤਾਈਂ ਰਾਣੀ ਪਟਰਾਣੀ ਬਣਾ ਲਿਆ, ਆਪਦੇ ਸਰੂਪਾ ਬ੍ਰਹਮ ਗਿਆਨੀ ਆਪ ਪਰਮੇਸ਼ਰ ਰੂਪ ਬਣਾ ਲਿਆ ਹੈ।
ਜਬ ਮੁਖ ਪ੍ਰੀਤਮ ਸਾਜਨ ਲਾਗਾ।
ਜਦੋਂ ਹੇ ਸਖੀ ਪ੍ਰੀਤਮ ਅਕਾਲ ਪੁਰਖ ਜੋ ਸੱਜਣ ਪਿਆਰਾ ਹੈ, ਮੁਖ ਪਰੋਖ ਹੋ ਕੇ ਲੱਗਾ ਸਾਨੂੰ ਪ੍ਰਾਪਤ ਹੋਇਆ।
ਸੂਖ ਸਹਿਜ ਮੇਰਾ ਤਨ,
ਜਦੋਂ ਉਹਦੇ ਸਨਮੁਖ ਪ੍ਰੀਤਮ ਦੇ ਸੱਜਣ ਦੇ ਮਨ ਲੱਗ ਗਿਆ।
ਸੂਖ ਸਹਿਜ ਮੇਰਾ ਧਨ ਸੁਹਾਗਾ।
ਉਦੋਂ ਦਾ ਅਚਿੱਤ ਸੁੱਖ ਸਾਨੂੰ ਪ੍ਰਾਪਤ ਹੋ ਗਿਆ, ਮੇਰਾ ਸੁਹਾਗ ਜੋ ਆਨੰਦ ਧੰਨਤਾ ਦੇ ਯੋਗ ਹੋ ਗਿਆ ਹੈ।
ਕਹੁ ਨਾਨਕ ਮੋਰੀ ਪੂਰਨ ਆਸਾ।
ਫਿਰ ਸੰਤ ਜਨੋਂ ਗੁਰੂ ਸਾਹਿਬ ਜੀ ਕਹਿੰਦੇ ਸਾਡੀ ਸੱਚੇ ਪਾਤਸ਼ਾਹ ਨੇ ਇਹ ਆਸਾ ਪੂਰੀ ਕਰ ਦਿੱਤੀ ਹੈ।
ਸਤਿਗੁਰ ਮੇਲੀ ਪ੍ਰਭ ਗੁਣ ਤਾਸਾ।
ਸਤਿਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਪ੍ਰਭੂ ਜੋ ਪਰਮੇਸ਼ਰ ਗੁਣਾਂ ਦਾ ਖਜ਼ਾਨਾ ਹੈ ਇਸ ਦੇ ਨਾਲ ਮੇਲ ਦਿੱਤਾ ਹੈ।
ਆਸਾ ਮਹੱਲਾ ਪੰਜਵਾ। ਮਾਥੈ ਤ੍ਰਿਕੁਟੀ ਦ੍ਰਿਸ਼ਟ ਕਰੂਰ।
ਸਾਧ ਸੰਗਤ ਜੀ ਮਾਇਆ ਦੇ ਤਾਂ ਹੀ ਕਥਨ ਕਰਦੇ ਹਨ, ਕੈਸੀ ਮਾਇਆ ਹੈ
ਮਾਥੈ ਤ੍ਰਿਕੁਟੀ ਦ੍ਰਿਸ਼ਟ ਕਰੂਰ।
ਜਿਸ ਦੇ ਮੱਥੇ ਤਿਉੜੀ ਪਾ ਲਵੇ ਆਏ ਨੂੰ ਵੇਖ ਕਰਕੇ ਉਹ ਚੰਗੀ ਨਹੀਂ ਹੁੰਦੀ, ਤੇ ਕੌੜੀ ਨਿਗਾਹ ਨਾਲ ਤੱਕਣਾ ਕਰੇ। ਇਸੇ ਪ੍ਰਕਾਰ ਇਹ ਮਾਇਆ ਕੈਸੀ ਹੈ, ਤਿੰਨਾਂ ਗੁਣਾਂ ਦੀ ਤ੍ਰਿਕੁਟੀ ਇਹਦੇ ਅੰਦਰ ਹੈ। ਇਹ ਅੰਤःਕਰਨ ਰੂਪੀ ਮੱਥੇ 'ਚ ਤਿੰਨਾਂ ਗੁਣੇ ਤ੍ਰਿਕੁਟੀ ਪਾ ਦੇਣ ਵਾਲੀ ਹੈ ਅਤੇ ਦ੍ਰਿਸ਼ਟੀ ਜਿਹੜੀ ਹੈ ਕਰੂਰ ਕਰੜੀ ਹੈ, ਸਾਰਿਆਂ ਨੂੰ ਖਾ ਜਾਣ ਵਾਲੀ, ਨਾਸ਼ ਕਰਨਾ ਚਾਹੁੰਦੀ ਹੈ। ਜਿਵੇਂ ਸਪਣੀ ਆਪਦੇ ਬੱਚਿਆਂ ਨੂੰ ਚੜ੍ਹਦੀ ਚੜ੍ਹਦੀ ਅੰਦਰ ਹੀ ਲੰਘਾ ਲੈਂਦੀ ਹੈ।
ਬੋਲੇ ਕੌੜਾ ਜਿਹਵਾ ਕੀ ਫੂੜ।
ਇਹ ਕੌੜਾ ਬੋਲਦੀ ਹੈ, ਬਚਨ ਕਦੇ ਮਿੱਠਾ ਨਹੀਂ ਬੋਲਦੀ, ਜ਼ਬਾਨ ਦੀ ਫੁੱਟੀ ਹੋਈ ਜ਼ਬਾਨ ਵਾਲੀ ਹੈ, ਫੂੜ ਮੋਟੀ ਜ਼ਬਾਨ ਵਾਲੀ ਹੈ।
ਸਦਾ ਭੂਖੀ ਪਿਰ ਜਾਣੈ ਦੂਰ।
ਸਦਾ ਐਸੀ ਭੁੱਖੀ ਹੈ, ਆਪਣੇ ਪਤੀ ਪਰਮੇਸ਼ਰ ਨੂੰ ਦੂਰ ਜਾਣਦੀ ਹੈ, ਸਗਲੇ ਜੀ ਜਾਂਦੀ ਨਾਰੀ ਬਣੀ ਰਹਿੰਦੀ ਹੈ।
ਐਸੀ ਇਸਤਰੀ ਇੱਕ ਰਾਮ ਉਪਾਈ।
ਐਸੀ ਇਸਤਰੀ ਜਿਹੜੀ ਮਾਇਆ ਹੈ, ਇੱਕ ਰਾਮ ਨੇ ਇਹ ਜਿਹੜੀ ਉਪਾਈ ਕਹਿੰਦੇ ਹਨ ਪੈਦਾ ਕੀਤੀ ਹੈ, ਪਰਮੇਸ਼ਰ ਨੇ ਇਹ ਪ੍ਰਵਿਰਤ ਕੀਤੀ ਹੈ।
ਉਨ ਸਭ ਜਗ ਖਾਇਆ, ਹਮ ਗੁਰ ਰਾਖੇ ਮੇਰੇ ਭਾਈ।
ਹੇ ਮੇਰੇ ਭਰਾਵੋ, ਉਹਨੇ ਸਾਰੇ ਜਗਤ ਨੂੰ ਅਭਾਵ ਕਰ ਦਿੱਤਾ ਹੈ, ਸਭਨਾਂ ਨੂੰ ਆਪਦੇ ਚ ਲਾ ਕੇ ਖਾਇਆ, ਨਾਸ਼ ਕਰ ਦਿੱਤਾ ਹੈ। ਹਮਾਰੇ ਤਾਈਂ ਤਾਂ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਕਿਰਪਾ ਕਰਕੇ ਆਪਦੇ ਜਾਣ ਕੇ ਇਹ ਭਰਾਵੋ ਰੱਖਿਆ ਹੈ ਗੁਰਸਿੱਖੋ।
ਰਹਾਉ। ਪਾਏ ਠਗੌਲੀ ਸਭ ਜਗ ਜੋਹਿਆ।
ਇਹ ਮਾਇਆ ਐਸੀ ਮੋਹਣੀ ਹੈ, ਠੱਗ ਬੂਟੀ ਪਾ ਕੇ ਨਾ ਸਾਰਿਆਂ ਦੇ ਸਿਰ ਦੇ ਉੱਤੇ ਸਾਰੇ ਜਗਤ ਨੂੰ ਜੋਇਆ ਤਾੜ ਲਿਆ ਹੈ, ਸਭਨਾਂ ਨੂੰ ਆਪਣੇ ਅਧੀਨ ਕਰ ਲਿਆ ਹੈ, ਤੱਕ ਲਿਆ ਹੈ।
ਬ੍ਰਹਮਾ ਵਿਸ਼ਨ ਮਹਾਦੇਵ ਮੋਹਿਆ।
ਹੋਰ ਕਿਸੇ ਦੀ ਕੀ ਗੱਲ ਕਹੀਏ, ਜਿਹੜੇ ਵੱਡੇ ਦੇਵਤੇ ਮੰਨੇ ਆ ਪ੍ਰਧਾਨ ਬ੍ਰਹਮਾ ਜੀ ਮੰਨੇ ਆ ਆਦਿ ਜੀਵ, ਉਸ ਬ੍ਰਹਮਾ ਨੂੰ ਸਰੁਸਤੀ ਦਾ ਰੂਪ ਦੇਖ ਕੇ ਭੁੱਲ ਕੇ ਪੰਜ ਮੂੰਹ ਲਾ ਲਏ ਸੀ। ਸ਼ਿਵ ਜੀ ਨੇ ਇਹਦਾ ਪੰਜਵਾਂ ਮੂੰਹ ਕੱਟ ਦਿੱਤਾ ਤੇ ਫੇਰ ਵੀ ਰੋਹਣੀ ਨਾਵੇਂ ਪੁੱਤਰ ਸ੍ਰਿਸ਼ਟੀ ਚੋਂ ਪੈਦਾ ਕਰ ਲਿਆ ਸੀ। ਇਸ ਪ੍ਰਕਾਰ ਬ੍ਰਹਮਾ ਨੂੰ ਮੋਹ ਲਿਆ। ਅਤੇ ਵਿਸ਼ਨੂੰ ਜੀ ਜਿਸ ਵੇਲੇ ਜਲੰਧਰ ਦੈਂਤ ਜਿੱਤਿਆ ਨਹੀਂ ਸੀ ਜਾਂਦਾ, ਸ਼ਿਵਜੀ ਆਦਿਕ ਜੰਗ ਕਰਕੇ ਹਾਰ ਗਏ ਸੀ। ਉਸ ਵਕਤ ਵਿਸ਼ਨੂੰ ਜਲੰਧਰ ਦੈਨ ਦਾ ਰੂਪ ਧਾਰ ਕੇ ਇਹਦੀ ਰਾਖਸ਼ਣੀ ਜਿਹੜੀ ਇਸਤਰੀ ਸੀ ਬਰਿੰਦਾ ਨਾਮ ਹੈ, ਉਹਦਾ ਸੱਤ ਜਾ ਕੇ ਤੋੜਿਆ। ਉਹ ਕਹਿਣ ਲੱਗੀ ਜਾ ਪੱਥਰ ਬਣ। ਉਦੋਂ ਦਾ ਇਹ ਵਿਸ਼ਨੂੰ ਪੱਥਰ ਬਣ ਕੇ ਆ ਠਾਕੁਰ ਦੁਆਰੇ ਦੀ ਪੂਜੀ ਦਾ ਗੰਡਕਾ ਨਦੀ ਦਾ ਪੱਥਰ ਬਣਿਆ ਹੋਇਆ, ਉਹਦੇ ਸਰਾਫ ਕਰਕੇ ਕਿਉਂ ਵਿਸ਼ਨੂੰ ਨੂੰ ਮੋਹ ਲਿਆ ਸੀ ਇਸ ਨੇ। ਅਤੇ ਮਹਾਦੇਵ ਸ਼ਿਵ ਜੀ ਨੂੰ ਮੋਹਣੀ ਅਵਤਾਰ ਵੇਲੇ ਸਾਰਿਆਂ ਇਹਦੇ ਜਿੰਨੇ ਭੇਖਾਂ ਸੀ ਉੱਥੇ ਤੋਰਿਆ ਫੇਰਿਆ ਤੇ ਮਹਾਦੇਵ ਉਸ ਵੇਲੇ ਐਸਾ ਨਿਸ਼ਚਲ ਹੋਇਆ ਜਿਹਦੇ ਤੋਂ ਹਨੂਮਾਨ ਦੀ ਉਦੋਂ ਦੀ ਪੈਦਾਇਸ਼ ਹੈ, ਗੋਰਖ ਦੀ ਪੈਦਾਇਸ਼ ਹੈ, ਮਛਿੰਦਰਨਾਥ ਦੀ ਪੈਦਾਇਸ਼ ਹੈ। ਇਹੋ ਜਿਹਾ ਮੋਹ ਹੋ ਗਿਆ ਸੀ ਮਹਾਦੇਵ ਸ਼ਿਵ ਜੀ।
ਗੁਰਮੁਖ ਨਾਮ ਲੱਗੇ ਸੇ ਸੋਹਿਆ।
ਜਿਹੜੇ ਗੁਰਮੁਖਾਂ ਨੂੰ ਸੱਚੇ ਪਾਤਸ਼ਾਹ ਦੇ ਰੁਮਾਲ ਦੱਬਦੇ ਹਵਾ ਨਾਲ ਉੜਦੇ, ਜੋ ਗੁਰਮੁਖ ਨਾਮ ਵਿੱਚ ਲੱਗੇ ਹੋਏ ਹਨ ਉਹ ਸੋਭਨੀਕ ਹਨ, ਬਾਕੀ ਨਹੀਂ ਕੋਈ ਛੱਡਿਆ ਇਸ ਮਾਇਆ ਨੇ। ਇੱਕ ਗੁਰਮੁਖ ਬਚੇ ਹੈ, ਗੁਰਮੁਖ ਹੀ ਉਹ ਬਚੇ ਹੈ ਜਿਹੜੇ ਮਹਾਰਾਜ ਨਾਮ ਚ ਲੱਗ ਕੇ ਸੋਭਨੀਕ ਹੋਏ ਹਨ।
ਵਰਤ ਨੇਮ ਕਰ ਥਾਕੇ ਪੁਨਹ ਚਰਨਾ।
ਵਰਤ ਰੱਖਣ ਵਾਲੇ ਵੀ ਥੱਕ ਗਏ ਅਤੇ ਯਮ ਨੇਮ ਆਦਿ ਕਰਨ ਵਾਲੇ ਵੀ ਥੱਕ ਗਏ, ਪੁਨਹ ਚਰਨਾ ਪ੍ਰਾਸ਼ਚਿਤ ਕਰਨ ਵਾਲੇ ਵੀ ਥੱਕ ਗਏ। ਪੁਨਹ ਪੁਨਹ ਸ੍ਰੇਸ਼ਟ ਆਚਾਰ ਵਿੱਚ ਚੰਗੇ ਪੁੰਨਾਂ 'ਚ ਪ੍ਰਵਿਰਤ ਹੋਣ ਰੂਪ ਦਾ ਨਾਮ ਪੁਨਹ ਚਰਨ ਹੁੰਦਾ ਹੈ ਤੇ ਪ੍ਰਾਸ਼ਚਿਤ ਦਾ ਨਾਮ ਵੀ ਕਈ ਥਾਈਂ ਹੈ। ਪਾਪਾਂ ਦੀ ਨਿਵਰਤੀ ਵਾਸਤੇ ਜਿਹੜੇ ਕਰਮ ਕਰੀਏ ਉਹਦਾ ਨਾਮ ਪ੍ਰਾਸ਼ਚਿਤ ਹੁੰਦਾ ਹੈ ਅਤੇ ਪੁੰਨਾਂ ਦੇ ਵਿੱਚ ਪ੍ਰਵਿਰਤ ਹੋਣ ਵਾਸਤੇ ਜਿਹੜਾ ਕਰਮ ਕਰੀਏ ਉਹਦਾ ਨਾਮ ਪੁਨਸ਼ਚਰਨ ਹੁੰਦਾ ਹੈ। ਇਉਂ ਕਰਕੇ ਥੱਕ ਗਏ ਸਾਰੇ।
ਤਟ ਤੀਰਥ ਭਵੇ ਸਭ ਧਰਨਾ।
ਕਈ ਤੀਰਥਾਂ ਦੇ ਕਿਨਾਰਿਆਂ ਤੇ ਬੈਠੇ ਵੀ ਮੋਹੇ ਗਏ, ਕਈ ਤੀਰਥਾਂ ਤੇ ਭਰਮਦੇ ਹੋਏ ਮੋਹੇ ਗਏ, ਕਈ ਸਾਰੀ ਧਰਤੀ 'ਚ ਹੀ ਭੌਂਦੇ ਫਿਰਦੇ ਹਨ।
ਸੇ ਉਬਰੇ ਜੇ ਸਤਿਗੁਰ ਕੀ ਸਰਨਾ।
ਇਹਨਾਂ ਸਾਰਿਆਂ ਚੋਂ ਉਹ ਬਚੇ ਹਨ ਜੋ ਸਤਿਗੁਰੂ ਸੱਚੇ ਪਾਤਸ਼ਾਹ ਦੀ ਸ਼ਰਨ ਪਏ ਹਨ।
ਮਾਇਆ ਮੋਹ ਸਭੋ ਜਗ ਬਾਧਾ।
ਇਸ ਪ੍ਰਕਾਰ ਭਾਈ ਮਾਇਆ ਦੇ ਮੋਹ ਨੇ ਸਾਰੇ ਜਗਤ ਨੂੰ ਬੰਨ੍ਹ ਲਿਆ, ਕੈਦੀ ਕਰ ਲਿਆ, ਅਧੀਨ ਕਰ ਲਿਆ, ਨਾਸ਼ ਕਰਤਾ ਹੈ।
ਹਉ ਮੈਂ ਪਚੈ ਮਨਮੁਖ ਮੂਰਾਖਾ।
ਹਉਮੈ ਕਰਕੇ ਪਚ ਰਹੇ ਮਨਮੁਖ ਲੋਕ। ਮਨਮੁਖ ਲੋਕਾਂ ਦਾ ਮਨ ਮੂਰਖ ਹੋ ਰਿਹਾ ਹੈ। ਮੂਰਖਾ ਮੂੰਹ ਆਦਿਕਾਂ ਨੂੰ ਇਹਨਾਂ ਦੇ ਭੋਗਣ ਵਿੱਚ ਹੀ ਰੱਖ ਛੱਡਿਆ, ਹਰ ਵਕਤ ਲਾ ਛੱਡਿਆ ਹੈ। ਇਸ ਕਰਕੇ ਮਨਮੁਖ ਮੂਰਖ ਹਉਮੈ ਕਰਕੇ ਸੜ ਰਹੇ ਇਹਨਾਂ ਵਿਕਾਰਾਂ ਵਿੱਚ।
ਨਾ ਗੁਰਮੁਖ ਗੁਰੂ ਨਾਨਕ ਬਾਹ ਪਕਰ ਹਮ ਰਾਖਾ।
ਸਾਨੂੰ ਤਾਂ ਭਾਈ ਸਤਿਗੁਰੂ ਨਾਨਕ ਦੇਵ ਜੀ ਨੇ ਸਾਡੀ ਬਿਰਤੀ ਰੂਪੀ ਭੁਜਾ ਪਕੜ ਕੇ ਕਿਰਪਾ ਕਰਕੇ ਰੱਖ ਲਿਆ ਹੈ।
ਆਸਾ ਮਹੱਲਾ ਪੰਜਵਾ। ਸਰਬ ਦੂਖ ਜਬ ਬਿਸਰਹਿ ਸੁਆਮੀ।
ਹੇ ਸਰਬ ਕੇ ਸੁਆਮੀ ਅਕਾਲ ਪੁਰਖ, ਜਦੋਂ ਆਪ ਸਾਨੂੰ ਭੁੱਲ ਜਾਓ ਉਦੋਂ ਅਸੀਂ ਸਾਰੇ ਦੁੱਖ ਚਿੰਬੜੇ ਸਮਝਦੇ ਹਾਂ ਜੋ ਅਗਿਆਨ ਜਨ ਪੈਦਾ ਹੋਏ ਹਨ।
ਈਹਾ ਊਹਾ ਕਾਮ ਨਾ ਪ੍ਰਾਨੀ।
ਇਸ ਪ੍ਰਾਣੀ ਦਾ ਇਸ ਲੋਕ 'ਚ ਵੀ ਕੋਈ ਕੰਮ ਨਹੀਂ ਸਫਲਾ ਹੁੰਦਾ, ਪਰਲੋਕ 'ਚ ਵੀ ਕੋਈ ਚੀਜ਼ ਕੰਮ ਨਹੀਂ ਆਉਂਦੀ ਇਸ ਪ੍ਰਾਣੀ ਦੇ।
ਸੰਤ ਤ੍ਰਿਪਤਾਸੇ ਹਰ ਹਰ ਧਿਆਏ।
ਸੰਤ ਭਗਤ ਜਿਹੜੇ ਹਨ ਹਰ ਹਰ ਪਰਮੇਸ਼ਰ ਨੂੰ ਧਿਆ ਕੇ ਉਹ ਤ੍ਰਿਪਤ ਹੋਏ, ਅਫਸਰ ਕਰਕੇ ਰੱਜੇ ਹਨ।
ਕਰ ਕਿਰਪਾ ਆਪਣੇ ਨਾਇ ਲਾਏ।
ਕਿਰਪਾ ਕਰਕੇ ਵਾਹਿਗੁਰੂ ਨੇ ਆਪਦੇ ਨਾਮ ਵਿੱਚ ਆਪਦੇ ਪਿਆਰੇ ਲਾ ਲਏ ਹਨ।
ਸਰਬ ਸੂਖ ਪ੍ਰਭ ਤੁਮਰੀ ਰਜਾਏ।
ਹੇ ਪਰਮੇਸ਼ਰ, ਤੁਹਾਡੀ ਰਜ਼ਾ ਚੱਲਣੇ ਕਰਕੇ ਹੀ ਸਾਰੇ ਸੁੱਖ ਪ੍ਰਾਪਤ ਹੁੰਦੇ ਹਨ।
ਰਹਾਉ ਸੰਗ ਹੋਵਤ ਕਉ ਜਾਣਤ ਦੂਰ।
ਜਿਹੜਾ ਪੁਰਸ਼ ਹੇ ਮਹਾਰਾਜ ਤੂੰ ਸਦਾ ਸੰਗ ਅੰਗ ਸੰਗ ਰਹਿਣ ਵਾਲਾ ਹੈ, ਆਪ ਨੂੰ ਨਾਲ ਹੁੰਦੇ ਇਹਨੂੰ ਦੂਰ ਜਾਣਦੇ ਹੈ ਜਿਹੜੇ,
ਸੋ ਜਨ ਮਰਤਾ ਨਿਤ ਨਿਤ ਝੂਰ।
ਉਹ ਨਿਤਾ ਪਰਤੀ ਝੋਰਿਆਂ ਨਾਲ ਮਹਾਰਾਜ ਝੁਰ ਝੁਰ ਕੇ ਨਿਤਾ ਪਰਤੀ ਮਰਦਾ ਹੈ।
ਜਿਨ ਸਭ ਕਿਛ ਦੀਆ ਤਿਸ ਚਿਤਵਤ ਨਾਹਿ।
ਜਿਸ ਵਾਹਿਗੁਰੂ ਤੋਂ ਸਭ ਕੁਝ ਜੀਆਂ ਨੂੰ ਦਿੱਤਾ ਹੈ, ਅੰਨ ਖਾਣਾ ਕੱਪੜ ਪਹਿਨਣ ਦੀ ਆ ਰਸਨ ਭੋਗਾਣੀ, ਤੇ ਆਪ ਨੂੰ ਚਿਤਵਦੇ ਨਹੀਂ ਹਨ ਜਿਹੜੇ Simran ਨਹੀਂ ਕਰਦੇ, ਚੇਤੇ ਨਹੀਂ ਕਰਦੇ।
ਮਹਾ ਵਿਖਿਆ ਮਹਿ ਦਿਨ ਰੈਨ ਜਾਹਿ।
ਮਹਾ ਵਿਖਿਆ ਇੱਕ ਵਾਰੀ ਜ਼ਹਿਰ ਖਵਾ ਦਈਏ ਮਰ ਜਾਂਦਾ ਆਦਮੀ, ਮਹਾ ਵਿਖਿਆ ਸਾਰਿਆਂ ਜਨਮਾਂ ਚਿੰਬੜੀ ਰਹਿੰਦੀ ਮਾਇਆ, ਇਸ ਕਰਕੇ ਮਹਾ ਵਿਖਿਆ ਮਾਇਆ ਸਾਰਿਆਂ ਜਨਮਾਂ ਚਿੰਬਣ ਵਾਲੀ, ਜ਼ਹਿਰ ਚੜਾਉਣ ਵਾਲੀ ਵਿਸ਼ਿਆਂ ਦੀ, ਇਹਦੇ 'ਚ ਰਾਤ ਤੇ ਦਿਨ ਸਾਰੇ ਜ਼ਿੰਦਗੀ ਦੇ ਜਾ ਰਹੇ ਹਨ।
ਕਹੋ ਨਾਨਕ ਪ੍ਰਭ ਸਿਮਰੋ ਏਕ।
ਸਤਿਗੁਰੂ ਜੀ ਕਹਿੰਦੇ ਨੇ ਇੱਕ ਅਕਾਲ ਪੁਰਖ ਵਾਹਿਗੁਰੂ ਦਾ ਭਾਈ Simran ਕਰੋ ਗੁਰਮੁਖੋ।
ਗਤ ਪਾਈਐ ਗੁਰ ਪੂਰੇ ਟੇਕ।
ਇਸ ਪ੍ਰਕਾਰ ਸਤਿਗੁਰੂ ਪੂਰਿਆਂ ਦੀ ਟੇਕ ਓਟ ਲੈ ਕੇ ਮੁਕਤ ਪਾਈ ਦੀ ਹੈ, ਕਲਿਆਣ ਪਾਈ ਦੀ ਹੈ।